ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਵੀ ਬਹੁਤ ਜ਼ਿਆਦਾ ਪਿਆਰੀਆਂ ਤੇ ਸੋਹਣੀਆਂ ਨੇ, ਰੰਗ ਬੜੇ ਪਿਆਰੇ ਪਿਆਰੇ ਨਾਲ ਆਏ ਨੇ। ਇਹਨਾਂ ਵਿੱਚ ਰੰਗ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਕੁਛ ਵਿੱਚ ਜ਼ਿਆਦਾ ਰੰਗ ਹੈਗੇ ਨੇ, ਪਰ ਕੁਛ ਵਿੱਚ ਜਿਹੜਾ ਹੈ ਕਿ ਤੁਹਾਨੂੰ ਤਿੰਨ ਤੋਂ ਚਾਰ ਰੰਗ ਹੀ ਮਿਲਣਗੇ। ਇਹਨਾਂ ਸੂਟਾਂ ਦੇ ਜਿਹੜਾ ਰੇਟ ਵਗੈਰਾ ਸਾਰਾ ਕੁਛ ਜਿੰਨਾ ਦਾ ਪੋਸੀਬਲ ਹੋਏਗਾ ਮੈਂ ਇੱਥੇ ਕੋਸ਼ਿਸ਼ ਕਰਾਂਗੀ ਦੱਸ ਦਿਆਂਗੀ। ਅਗਰ ਕਿਸੇ ਦਾ ਰਹਿ ਜਾਏ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡ ਕੀਤਾ ਹੋਇਆ। ਸਾਰੇ ਸੂਟ ਜਿਹੜੇ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ ਸਾਰੇ ਹੀ ਅਵੇਲੇਬਲ ਨੇ। ਰੇਟ ਸਭ ਦਾ ਬਹੁਤ ਜ਼ਿਆਦਾ ਅਫੋਰਡੇਬਲ ਹੈ, ਕੋਈ ਵੀ ਜਿਹੜੀ ਕਲੈਕਸ਼ਨ ਹੈ ਜ਼ਿਆਦਾ ਹਾਈ ਰੇਟ ਵਾਲਿਆਂ ਵਿੱਚ ਨਹੀਂ ਆਈ। ਹਮੇਸ਼ਾ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਕਲੈਕਸ਼ਨ ਉਹੀ ਲੈ ਕੇ ਆਵਾਂ ਜਿਹੜੀਆਂ ਇੱਕ ਤਾਂ ਅੱਜ ਕੱਲ੍ਹ ਟਰੈਂਡ ਵਿੱਚ ਹੋਣ ਅਤੇ ਦੂਸਰੀਆਂ ਜਿਹੜੀਆਂ ਨੇ ਬਹੁਤ ਜ਼ਿਆਦਾ ਹਾਈ ਰੇਟ ਵਾਲੀਆਂ ਨਾ ਹੋਣ। ਅਤੇ ਫੈਬਰਿਕ ਜਿਹੜਾ ਜਿਵੇਂ ਦਾ ਇੱਥੇ ਸ਼ੋਅ ਕਰੀਦਾ ਉਵੇਂ ਦਾ ਹੀ ਹੁੰਦਾ ਹੈ, ਫੈਬਰਿਕ ਵਗੈਰਾ ਵਿੱਚ ਕੋਈ ਫਰਕ ਨਹੀਂ ਆਉਂਦਾ। ਸਾਰੀਆਂ ਹੀ ਕਲੈਕਸ਼ਨਾਂ ਜਿਹੜੀਆਂ ਨੇ ਸੇਮ ਐਜ਼ it is ਆਉਂਦੀਆਂ ਨੇ। ਇਹ ਵਾਲੇ ਜਿਹੜੇ ਸੂਟ ਨੇ ਚਾਰ ਰੰਗਾਂ ਵਿੱਚ ਪਿਓਰ ਕਾਟਨ ਦੇ ਡਿਜ਼ਾਈਨਰ ਕਲੈਕਸ਼ਨਾਂ, ਸਾਢੇ ਅੱਠ ਸੌ ਰੁਪਏ ਦਾ ਰੇਟ ਹੈ, ਚਾਰ ਰੰਗਾਂ ਵਿੱਚ ਹੀ ਆਉਣਗੇ। ਪਾਰਟੀ ਵੇਅਰ ਸੂਟ ਨੇ, ਚੌਦਾਂ ਸੌ ਰੁਪਏ ਇਹਨਾਂ ਦਾ ਰੇਟ ਹੈ। ਬਹੁਤ ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ ਇਹਨਾਂ ਸਾਰਿਆਂ ਦੇ ਜੋ ਵੀ ਇੱਥੇ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ। ਸਾਰੇ ਹੀ ਸੂਟ ਅੱਜ ਦੀ ਵੀਡੀਓ ਵਿੱਚ ਜਿੰਨੇ ਵੀ ਮੈਂ ਐਡ ਕੀਤੇ ਨੇ ਬਹੁਤ ਜ਼ਿਆਦਾ ਪਰਸਨਲੀ ਕਲਰ ਇਹਨਾਂ ਦੇ ਕੰਬੀਨੇਸ਼ਨ ਜਿਹੜੇ ਬਣੇ ਹੋਏ ਨੇ ਬਹੁਤ ਪਿਆਰੇ ਨੇ, ਮੈਨੂੰ ਬਹੁਤ ਪਸੰਦ ਨੇ। ਅਤੇ ਸਾਰੇ ਸੂਟ ਜਿਹੜੇ ਨੇ ਇਹਨਾਂ ਦੇ ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਹੈ, ਕੋਈ ਐਕਸਟਰਾ ਚਾਰਜਸ ਜਿਹੜੇ ਇਹਨਾਂ ਸੂਟਾਂ 'ਤੇ ਕੋਈ ਨਹੀਂ ਲੱਗਣਗੇ। ਤੁਸੀਂ ਆਪਣੇ ਘਰ ਬੈਠੇ ਹੋਏ ਇਹਨਾਂ ਸੂਟਾਂ ਨੂੰ ਬਿਲਕੁਲ ਫ੍ਰੀ ਆਫ ਸ਼ਿਪਿੰਗ ਚਾਰਜਸ 'ਤੇ, ਕੋਈ ਐਕਸਟਰਾ ਚਾਰਜਸ ਨਹੀਂ ਹੈ, ਫ੍ਰੀ ਸ਼ਿਪਿੰਗ ਹੈ, ਮੰਗਵਾ ਸਕਦੇ ਹੋ। ਹੋਮ ਡਿਲੀਵਰੀ ਅਵੇਲੇਬਲ ਹੈ। ਸਾਰੇ ਸੂਟ ਜਿਹੜੇ ਨੇ ਅਵੇਲੇਬਲ ਨੇ। ਇਹਨਾਂ ਵਿੱਚ ਰੰਗ ਹੋਰ ਵੀ ਹੈਗੇ ਨੇ, ਇੱਥੇ ਮੈਨੂੰ ਥੋੜ੍ਹੇ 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 ਰੰਗ ਐਡ ਕੀਤੇ ਨੇ, ਹੋਰ ਵੀ ਹੈਗੇ ਨੇ, ਉਹ ਤੁਸੀਂ ਵੇਖਣੇ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਠ ਸੌ ਨੱਬੇ ਰੁਪਿਆਂ ਦੇ ਵਿੱਚ ਦੋ ਸੂਟ, ਟੋਟਲ ਦਸ ਮੀਟਰ ਕੱਪੜਾ, ਪਿਓਰ ਕਾਟਨ ਦੀ ਕਲੈਕਸ਼ਨ ਹੈ, ਪ੍ਰਿੰਟਡ ਸੂਟ ਹੈ, ਪੰਜ ਪੰਜ ਮੀਟਰ ਦਾ ਤੁਹਾਨੂੰ ਸੂਟ ਮਿਲ ਜਾਏਗਾ। ਆਫਰ 'ਤੇ ਨੇ ਕਿ ਅੱਠ ਸੌ ਨੱਬੇ ਵਿੱਚ ਦੋ ਸੂਟ, ਸਿੰਗਲ ਸੂਟ ਇਹ ਨਹੀਂ ਮਿਲੇਗਾ, ਸ਼ਿਪਿੰਗ ਚਾਰਜਸ ਜਿਹੜੇ ਉਹ ਫ੍ਰੀ ਨੇ। ਬਾਕੀ ਅਗਰ ਤੁਸੀਂ ਕੋਈ ਸੂਟ ਕਿਸੇ ਵੀ ਤਰ੍ਹਾਂ ਦਾ ਜਿਹੜਾ ਬਾਈ ਕਰਨਾ ਜਾਂ ਉਹਦੇ ਬਾਰੇ ਕੁਛ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੈ, ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਇਹ ਜਿੰਨੇ ਵੀਡੀਓ ਵਿੱਚ ਮੈਂ ਸੂਟ ਐਡ ਕੀਤੇ ਨੇ ਇਹਨਾਂ ਵਿੱਚ ਰੰਗ ਹੋਰ ਵੀ ਹੈਗੇ ਨੇ, ਉਹ ਜਿਹੜੇ ਰੰਗ ਨੇ ਉਹ ਤੁਸੀਂ ਅਗਰ ਦੇਖਣੇ ਆ ਤਾਂ ਨੰਬਰ 'ਤੇ ਪੁੱਛ ਲਓ, ਕਿਉਂਕਿ ਇੱਥੇ ਮੈਂ ਸਾਰਿਆਂ ਹੀ ਸੂਟਾਂ ਦੇ ਥੋੜ੍ਹੇ ਥੋੜ੍ਹੇ ਰੰਗ ਐਡ ਕੀਤੇ ਨੇ, ਚਾਰ ਚਾਰ ਪੰਜ ਪੰਜ। ਬਾਕੀ ਇਹਨਾਂ ਵਿੱਚ ਹੋਰ ਕਾਫੀ ਕਾਫੀ ਰੰਗ ਜਿਹੜੇ ਕਿ ਅਵੇਲੇਬਲ ਨੇ। ਸਾਰੇ ਸੂਟ ਅਵੇਲੇਬਲ ਨੇ, ਰੰਗ ਅਵੇਲੇਬਲ ਨੇ, ਜਿੰਨੇ ਵੀ ਡਿਜ਼ਾਈਨ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਤੁਸੀਂ ਸੂਟ ਬਾਈ ਕਰਨਾ ਜਾਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜੋ ਦਿੱਤਾ ਆ ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.